ਪਹੇਲੀ। ਮੈਂ ਇੱਕ ਅਨੋਖੀ ਚੀਜ਼ ਹਾਂ, ਮੈਨੂੰ ਕਿਸੇ ਨਾਲ ਗੁੱਸਾ ਨਹੀਂ ਆਉਂਦਾ, ਪਰ ਜੋ ਮੈਨੂੰ ਛੂੰਹਦਾ ਹੈ ਉਹ ਥੱਲੇ ਡਿੱਗ ਜਾਂਦਾ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਦਾ ਸਹੀ ਜਵਾਬ ਹੈ ਬਿਜਲੀ। ਦੂਸਰੀ ਪਹੇਲੀ, ਰਾਜਾ ਬਿਨਾਂ ਲੜੇ ਕਿਸ ਅੱਗੇ ਸਿਰ ਝੁਕਾਉਂਦਾ ਹੈ? ਤੁਹਾਨੂੰ ਹਰ ਇੱਕ ਪਹੇਲੀ ਤੇ 10 ਸੈਕਿੰਡ ਦਾ ਸਮਾਂ ਦਿੱਤਾ ਜਾਂਦਾ ਹੈ। ਇਸ ਦਾ ਸਹੀ ਜਵਾਬ ਹੈ ਨਾਈ ਅੱਗੇ। ਤੀਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਬਚਪਨ ਵਿੱਚ ਕਾਲੀ ਹੁੰਦੀ ਹੈ ਅਤੇ ਜਵਾਨੀ ਵਿੱਚ ਲਾਲ ਹੁੰਦੀ ਹੈ ਤੇ ਬੁਢਾਪੇ ਦੇ ਵਿੱਚ ਚਿੱਟੀ ਹੋ ਜਾਂਦੀ ਹੈ? ਜੇਕਰ ਤੁਹਾਨੂੰ ਪਤਾ ਹੈ ਤਾਂ ਜ਼ਰੂਰ ਦੱਸਿਓ। ਇਸ ਦਾ ਸਹੀ ਜਵਾਬ ਹੈ ਕੋਇਲਾ। ਚੌਥੀ ਪਹੇਲੀ, ਉਹ ਕਿਹੜਾ ਅੰਗ ਹੈ ਜੋ ਮਰਦਾਂ ਵਿੱਚ ਵੱਧਦਾ ਹੈ ਪਰ ਔਰਤਾਂ ਦੇ ਵਿੱਚ ਨਹੀਂ? ਇਸ ਦਾ ਸਹੀ ਜਵਾਬ ਹੈ ਦਾੜ੍ਹੀ ਤੇ ਮੁੱਛ। ਪੰਜਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਤੋਂ ਬਿਨਾਂ ਕੋਈ ਵੀ ਮੁੰਡਾ ਵਿਆਹ ਨਹੀਂ ਕਰਾ ਸਕਦਾ? ਇਸ ਦਾ ਸਹੀ ਜਵਾਬ ਹੈ ਕੁੜੀ ਤੋਂ ਬਿਨਾਂ। ਛੇਵੀਂ ਪਹੇਲੀ, ਅਜਿਹੀ ਕਿਹੜੀ ਚੀਜ਼ ਹੈ ਜਿਸ ਨੂੰ ਅੱਗ ਸਾੜ ਨਹੀਂ ਸਕਦੀ, ਹਥਿਆਰ ਕੱਟ ਨਹੀਂ ਸਕਦਾ, ਪਾਣੀ ਗਿੱਲਾ ਨਹੀਂ ਕਰ ਸਕਦਾ? ਇਸ ਦਾ ਸਹੀ ਜਵਾਬ ਹੈ ਪਰਛਾਵਾਂ। ਸੱਤਵੀਂ ਪਹੇਲੀ, ਮੋਰ ਇੱਕ ਅਜਿਹਾ ਪੰਛੀ ਹੈ ਜੋ ਆਂਡੇ ਨਹੀਂ ਦਿੰਦਾ, ਪਰ ਉਹ ਬੱਚੇ ਕਿਵੇਂ ਪੈਦਾ ਕਰਦਾ ਹੈ? ਜੇਕਰ ਤੁਹਾਨੂੰ ਪਤਾ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਤੁਹਾਨੂੰ 10 ਸੈਕਿੰਡ ਦਾ ਸਮਾਂ ਦਿੱਤਾ ਗਿਆ ਹੈ। ਇਸ ਦਾ ਸਹੀ ਜਵਾਬ ਹੈ ਕਿਉਂਕਿ ਆਂਡੇ ਮੋਰਨੀ ਦਿੰਦੀ ਹੈ। ਅੱਠਵੀਂ ਪਹੇਲੀ, ਉਹ ਕਿਹੜੀ ਜਗ੍ਹਾ ਹੈ ਜਿੱਥੇ 100 ਲੋਕ ਜਾਂਦੇ ਹਨ ਅਤੇ 101 ਲੋਕ ਵਾਪਸ ਆਉਂਦੇ ਹਨ?
ਇਸ ਦਾ ਸਹੀ ਜਵਾਬ ਹੈ ਬਰਾਤ। ਪਹੇਲੀ, ਇਨਸਾਨਾਂ ਦਾ ਕਿਹੜਾ ਹਿੱਸਾ ਹੈ ਜੋ ਸੌਣ ਤੋਂ ਬਾਅਦ ਵਧ ਜਾਂਦਾ ਹੈ? ਇਸ ਦਾ ਸਹੀ ਜਵਾਬ ਹੈ ਅੱਖਾਂ ਦੀਆਂ ਪੁਤਲੀਆਂ।